ਇਹ 5 ਆਦਤਾਂ ਤੁਹਾਨੂੰ ਤੁਹਾਡੀਆਂ ਹੀ ਨਜ਼ਰਾਂ ਵਿੱਚ ਬੁਰੀਆਂ ਬਣਾਉਂਦੀਆਂ ਹਨ ਅਤੇ ਹਰ ਕਿਸੇ ਦੀਆਂ ਕੁਝ ਚੰਗੀਆਂ ਅਤੇ ਕੁਝ ਬੁਰੀਆਂ ਆਦਤਾਂ ਹੁੰਦੀਆਂ ਹਨ, ਪਰ ਕੁਝ ਇਹੋ ਜਿਹੀਆਂ ਆਦਤਾਂ ਹਨ ਜੋ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੁੰਦੀਆਂ ਹਨ ਪਰ ਤੁਹਾਨੂੰ ਦਿਖਾਈ ਨਹੀਂ ਦਿੰਦੀਆਂ ਹਨ। ਅਤੇ ਕਈ ਵਾਰ ਲੋਕਾਂ ਦੀ ਆਦਤ ਬਣ ਜਾਂਦੀ ਹੈ ਕਿ ਉਹ ਕਿਸੇ ਚੀਜ਼ ਜਾਂ ਕਿਸੇ ਵੀ ਬਹੁਤ ਜ਼ਿਆਦਾ ਗੁੱਸੇ ਹੋਣ ਦੇ ਕਾਰਨ ਆਪਣੀਆਂ ਹੀ ਨਜ਼ਰਾਂ ਵਿੱਚ ਬੁਰੇ ਬਣ ਜਾਂਦੇ ਹਨ। ਅਤੇ ਨੰਬਰ 1, ਅਤੇ ਕਈ ਵਾਰ ਛੋਟੀਆਂ-ਛੋਟੀਆਂ ਗੱਲਾਂ ਦੇ ਵਾਅਦੇ ਕਰਦੇ ਹਾਂ, ਫਿਰ ਆਪਾਂ ਉਹਨਾਂ ਨੂੰ ਪੂਰਾ ਨਹੀਂ ਕਰਦੇ। ਇਹ ਆਦਤ ਤੁਹਾਨੂੰ ਬੁਰਾ ਮਹਿਸੂਸ ਕਰਾਉਂਦੀ ਹੈ। ਜਿਵੇਂ ਕਿ ਆਪਾਂ ਆਪਣੇ ਆਪ ਤੋਂ ਹੀ ਨਜ਼ਰਾਂ ਚੁਰਾਉਂਦੇ ਰਹਿੰਦੇ ਹਾਂ ਕਿ ਆਪਾਂ ਇਹਦਾ ਆਹ ਕੰਮ ਨਹੀਂ ਕੀਤਾ, ਇਹਦੇ ਸਾਹਮਣੇ ਨਹੀਂ ਜਾਣਾ। ਆਪਣਾ ਮਨ ਅੰਦਰੋਂ ਇਸ ਤਰੀਕੇ ਨਾਲ ਹੁੰਦਾ ਹੈ। ਤੇ ਨੰਬਰ 2, ਝੂਠ ਬੋਲਣ ਦੀ ਆਦਤ ਨਾ ਸਿਰਫ ਤੁਹਾਨੂੰ ਦੂਜਿਆਂ ਦੇ ਸਾਹਮਣੇ ਸ਼ਰਮਿੰਦਾ ਕਰਦੀ ਹੈ, ਬਲਕਿ ਇਹ ਤੁਹਾਨੂੰ ਤੁਹਾਡੀਆਂ ਨਜ਼ਰਾਂ ਵਿੱਚ ਵੀ ਡਿੱਗ ਜਾਂਦੀ ਹੈ। ਇਹ ਝੂਠ ਬੋਲਣ ਦੀ ਆਦਤ ਬਹੁਤ ਮਾੜੀ ਹੁੰਦੀ ਹੈ। ਇਹ ਬੰਦੇ ਨੂੰ ਬਹੁਤ ਜ਼ਿਆਦਾ ਸ਼ਰਮਿੰਦਿਆ ਕਰਦੀ ਹੈ। ਇਸ ਲਈ ਸਿਰਫ ਝੂਠ ਉੱਥੇ ਹੀ ਬੋਲੋ ਜਿੱਥੇ ਹੱਦ ਤੋਂ ਜ਼ਿਆਦਾ ਐਮਰਜੈਂਸੀ ਹੋਵੇ। ਅਗਰ ਤੁਹਾਡੀ ਜ਼ਿੰਦਗੀ 'ਚੋਂ ਝੂਠ ਬੋਲਣ ਦੀ ਆਦਤ ਨਿਕਲ ਗਈ ਤਾਂ ਜ਼ਿੰਦਗੀ ਥੋੜ੍ਹੀ ਆਸਾਨ ਹੋ ਜਾਂਦੀ ਹੈ। ਇਹ ਸਾਡਾ ਅਜਮਾਇਆ ਹੋਇਆ ਤਰੀਕਾ ਹੈ ਅਤੇ ਤੁਸੀਂ ਵੀ ਅਜਮਾ ਕੇ ਦੇਖ ਲਵੋ। ਨਾ ਝੂਠ ਬੋਲਣ 'ਤੇ ਦਿਮਾਗ ਨੂੰ ਬਹੁਤ ਜ਼ਿਆਦਾ ਰਿਲੈਕਸ ਮਿਲਦਾ ਹੈ। ਅਤੇ ਨੰਬਰ 3, ਹਮੇਸ਼ਾ ਨਕਾਰਾਤਮਕ ਸੋਚਣ ਦੀ ਆਦਤ ਕਾਰਨ ਵੀ ਤੁਸੀਂ ਦੂਸਰਿਆਂ ਤੋਂ ਦੂਰ ਜਾਣ ਲੱਗਦੇ ਹੋ ਅਤੇ ਆਪਣੀਆਂ ਨਜ਼ਰਾਂ ਵਿੱਚ ਬੁਰੇ ਬਣ ਜਾਂਦੇ ਹੋ। ਕਿਉਂਕਿ ਆਪਣੀ ਇੱਕ ਬਹੁਤ ਗੰਦੀ ਆਦਤ ਹੁੰਦੀ ਹੈ ਕਿ ਆਪਾਂ ਆਪਣਾ ਦਿਮਾਗ ਕੁਛ ਜ਼ਿਆਦਾ ਹੀ ਚਲਾ ਦਿੰਦੇ ਹਾਂ ਅਤੇ ਜ਼ਿਆਦਾ ਹੀ ਬੁਰਾ ਅਗਲੇ ਬਾਰੇ ਸੋਚਦੇ ਰਹਿੰਦੇ ਹਾਂ। ਅਗਲੇ ਨੇ ਭਾਵੇਂ ਸਾਡੇ ਬਾਰੇ ਕੁਛ ਵੀ ਨਾ ਸੋਚਿਆ ਹੋਵੇ, ਅਗਲਾ ਬੰਦਾ ਭਾਵੇਂ ਆਪਦੇ ਹੀ ਦੁੱਖੜੇ ਫਰੋਲਦਾ ਹੋਵੇ ਤਾਂ ਸਾਨੂੰ ਲੱਗਦਾ ਹੈ ਕਿ ਉਹ ਸਾਡੇ ਬਾਰੇ ਕਹਿ ਰਿਹਾ ਹੈ। ਇਸ ਕਰਕੇ ਫਾਲਤੂ ਦੀਆਂ ਗੱਲਾਂ ਆਪਣੇ ਦਿਮਾਗ ਵਿੱਚ ਨਾ ਰੱਖਿਆ ਕਰੋ ਅਤੇ ਜਿੰਨਾ ਚਿਰ ਆਪਣੀਆਂ ਅੱਖਾਂ ਨਾਲ ਤੁਸੀਂ ਦੇਖੋ ਨਾ, ਕੰਨਾਂ ਨਾਲ ਸੁਣੋ ਨਾ, ਓਨਾ ਚਿਰ ਕਿਸੇ ਬਾਰੇ ਮਾੜਾ ਨਾ ਸੋਚਿਆ ਕਰੋ, ਨਾ ਹੀ ਬੋਲਿਆ ਕਰੋ। ਇਸ ਤਰ੍ਹਾਂ ਕਰਨ ਨਾਲ ਅੱਧੀ ਟੈਨਸ਼ਨ ਤਾਂ ਉੱਦਾਂ ਹੀ ਦੂਰ ਹੋ ਜਾਂਦੀ। ਅਤੇ ਨੰਬਰ 5, ਅਤੇ ਇਸ ਤੋਂ ਇਲਾਵਾ ਜ਼ਿਆਦਾ ਬੋਲਣ ਦੀ ਆਦਤ ਤੁਹਾਡੀ ਜ਼ਿੰਦਗੀ 'ਤੇ ਬਹੁਤ ਮਾੜਾ ਪ੍ਰਭਾਵ ਪਾਉਂਦੀ ਹੈ। ਇਹਦੇ ਕਾਰਨ ਵੀ ਲੋਕ ਆਪਣੀਆਂ ਨਜ਼ਰਾਂ 'ਚ ਡਿੱਗ ਜਾਂਦੇ ਹਨ, ਕਿਉਂਕਿ ਬੰਦੇ ਨੂੰ ਬੋਲਣਾ ਵੀ ਹਿਸਾਬ ਨਾਲ ਚਾਹੀਦਾ। ਦੇਖ ਲਵੇ ਕਿ ਮੈਂ ਕਿੱਥੇ ਜ਼ਿਆਦਾ ਬੋਲ ਰਿਹਾ ਹਾਂ, ਕਿੱਥੇ ਘੱਟ ਬੋਲ ਰਿਹਾ ਹਾਂ। ਕਿਉਂਕਿ ਆਪਾਂ ਇਸ ਤਰ੍ਹਾਂ ਕਰਦੇ ਹਾਂ ਕਿ ਆਪਣੀਆਂ ਗੱਲਾਂ ਉਹਨੂੰ ਸੁਣਾਈ ਜਾਂਦੇ ਹਾਂ, ਸੁਣਾਈ ਜਾਂਦੇ ਹਾਂ ਅਤੇ ਅਗਲਾ ਛੇਤੀ ਹੁੰਗਾਰਾ ਵੀ ਨਹੀਂ ਦਿੰਦਾ ਅਤੇ ਆਪਣੇ ਆਪ ਨੂੰ ਆਪਾਂ ਗਿਲਟੀ ਜਿਹਾ ਫੀਲ ਕਰਦੇ ਹਾਂ। ਆਪਾਂ ਆਪਣੇ ਮਨ 'ਚ ਸੋਚਦੇ ਹਾਂ ਕਿ ਮੈਂ ਕਦੋਂ ਦਾ ਬੋਲਣ ਡਿਆ ਹਾਂ, ਇਹ ਮੇਰੀ ਗੱਲ ਦਾ ਕੋਈ ਜਵਾਬ ਹੀ ਨਹੀਂ ਦਿੰਦਾ ਅਤੇ ਨਾ ਹੀ ਕੋਈ ਹੁੰਗਾਰਾ ਦਿੰਦਾ। ਇਸ ਕਰਕੇ ਹਰ ਥਾਂ 'ਤੇ ਹਿਸਾਬ ਨਾਲ ਬੋਲਣਾ ਚਾਹੀਦਾ ਹੈ। ਅਤੇ ਜੇਕਰ ਤੁਹਾਨੂੰ ਵੀ ਇਹ ਆਦਤਾਂ ਹਨ ਤਾਂ ਇਹਨਾਂ ਨੂੰ ਤੁਰੰਤ ਛੱਡ ਦਿਓ। ਇਸ ਨਾਲ ਤੁਸੀਂ ਜੀਵਨ ਵਿੱਚ ਸਫਲਤਾ ਪ੍ਰਾਪਤ ਕਰੋਗੇ ਅਤੇ ਕਦੀ ਵੀ ਬੁਰਾ ਮਹਿਸੂਸ ਨਹੀਂ ਕਰੋਗੇ।